ਦੋਸਤੋ, ਲੋਕ ਸਭਾ ਚੋਣਾਂ ਦਾ ਐਲਾਨ ਹੋ ਗਿਆ ਤੇ ਬੜੀ ਜ਼ੋਰ ਸ਼ੋਰ ਨਾਲ ਲੜਾਈ ਲੜੀ ਜਾ ਰਹੀ ਹੈ। ਭਾਈ ਅੰਮ੍ਰਿਤਪਾਲ ਸਿੰਘ ਜਿਹੜੇ NSA ਅਧੀਨ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਬੰਦ ਹੈ ਮਿੱਤਰੋ, ਉਹਨਾਂ ਵਾਸਤੇ ਬੜੇ ਲੋਕ ਯਾਰ ਮੈਸੇਜ ਕਰਦੇ ਆ, ਬਾਈ ਜੀ ਉਹਨਾਂ ਦੀ ਸਪੋਰਟ ਕਰੋ। ਸੋ ਜਿੰਨੀ ਕੁ ਹੋ ਸਕਦੀ ਆ ਆਪਾਂ ਬੋਲ ਸਕਦੇ ਆਂ, ਕਰ ਵੀ ਸਕਦੇ ਆਂ। ਹਰ ਇੱਕ ਬੰਦਾ ਇਨਸਾਨ, ਅਸਲ ਗੱਲ ਭਰਾਵੋ ਪਤਾ ਕੀ ਹੈ, ਹਰ ਇੱਕ ਬੰਦਾ ਦਿਲੋਂ ਕਹਿ ਰਿਹਾ ਕਿ ਭਾਈ ਅੰਮ੍ਰਿਤਪਾਲ ਦੀ ਸਪੋਰਟ ਕੀਤੀ ਜਾ ਸਕੇ ਜਾਂ ਜਾਵੇ, ਉਹ ਜਿੱਤਣ ਨਾ ਜਿੱਤਣ, ਪਰ ਉਹ ਬਾਹਰ ਆ ਕੇ ਮੁੱਖ ਧਾਰਾ ਦੇ ਵਿੱਚ ਆਪਦੇ ਪਰਿਵਾਰ ਦੇ ਵਿੱਚ ਰਹਿਣ। ਜਿਹੜੀ ਉਹਨਾਂ ਦੀ ਘਰ ਵਾਲੀ, ਉਹਨਾਂ ਦੀ ਵਾਈਫ ਵਿਚਾਰੀ ਬੀਬੀ ਹੈ, ਜਿਨ੍ਹਾਂ ਦਾ ਹਫ਼ਤਾ ਪਹਿਲਾਂ ਵਿਆਹ ਹੋਇਆ, ਮੈਰਿਜ ਹੋਈ ਦੋਸਤੋ, ਉਹਦਾ ਵਿਚਾਰੀ ਦਾ ਕੀ ਕਸੂਰ ਹੈ ਯਾਰ? ਕਿੰਨੇ ਵਾਰੀ ਆਪਣੀ ਮੌਜੂਦਾ ਸਰਕਾਰ ਨੇ ਤੇ ਕੇਂਦਰ ਸਰਕਾਰ ਨੇ ਜਾਂ ਏਜੰਸੀਆਂ ਨੇ ਰਲ ਕੇ ਕਿੰਨੇ ਵਾਰੀ ਉਹਨਾਂ ਨੂੰ ਏਅਰਪੋਰਟ ਤੋਂ ਵਾਪਸ ਮੋੜਿਆ, ਹਰਾਸ ਕੀਤਾ। ਦੂਜੀ ਗੱਲ ਦੋਸਤੋ ਕਿ ਜਿਹੜਾ ਅਕਾਲੀ ਦਲ ਹੈ, ਇਹ ਕਹਿੰਦੇ ਸੀ ਨਾ ਕਿੰਨੇ ਬੂਬਣੇ ਸਾਧ, ਕਿੰਨੀਆਂ ਜਿਨ੍ਹਾਂ ਕੋਲੇ 5-500 ਕਿੱਲਾ ਜ਼ਮੀਨ ਹੈ, ਜਿਨ੍ਹਾਂ ਕੋਲੇ 100-100 ਗੱਡੀਆਂ ਡੇਰਿਆਂ ਤੇ ਖੜ੍ਹੀਆਂ, ਕੋਈ ਕਾਰ ਸੇਵਾ ਵਾਲਾ, ਕੋਈ ਫਲਾਨਾ ਹੈ, ਕੋਈ ਨਿਹੰਗ ਸਿੰਘ ਹੈ, ਕੋਈ ਘੋੜਿਆਂ ਵਾਲਾ ਹੈ। ਜਦੋਂ ਮਿੱਤਰੋ ਅਕਾਲੀ ਦਲ ਨੇ ਪਿੱਛੇ ਪੈਰ ਖਿੱਚ ਲਿਆ ਨਾ, ਇੱਕ ਬੰਦੇ ਨੇ ਬੜੀ ਸਿਆਣੀ ਗੱਲ ਕੀਤੀ। ਮੈਂ ਕਿਹਾ ਯਾਰ, ਜਿੱਦੇ ਅੰਮ੍ਰਿਤਪਾਲ ਕਿਆਂ ਨੇ ਐਲਾਨ ਕਰਿਆ, ਮੈਂ ਕਿਹਾ ਯਾਰ ਸਾਰੇ ਜਥੇਦਾਰ, ਸਾਰੀਆਂ ਸੰਪਰਦਾਵਾਂ, ਸਾਰੀਆਂ ਜਥੇਬੰਦੀਆਂ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨਗੀਆਂ। ਉਹ ਕਹਿੰਦਾ ਬਾਈ ਜੀ ਇੱਕ ਨੇ ਨਹੀਂ ਆਉਣਾ। ਮੈਂ ਕਿਹਾ ਕਿਵੇਂ? ਉਹ ਕਹਿੰਦਾ ਜਿਹੜੇ ਜਥੇਦਾਰ ਹੈ ਸਾਰੇ ਵਿਕੇ ਹੋਏ ਹੈ, ਜਿਹੜੇ SGPC ਦੇ ਪ੍ਰਧਾਨ ਹੈ, ਮੈਂਬਰ ਹੈ, ਸਭ ਲੋਟੂ ਟੋਲਾ ਹੈ, ਸਭ ਡਾਕੂ ਹੈ। ਠੀਕ ਹੈ, ਜਿੰਨਿਆਂ ਦਾ ਸੰਪਰਦਾ ਹੈ, ਜਿੰਨੀਆਂ ਜਥੇਬੰਦੀਆਂ, ਕਿਸੇ ਇੱਕ ਦੀ ਹਿੰਮਤ ਨਹੀਂ, ਭਾਵੇਂ ਸਾਰੇ ਖਡੂਰ ਸਾਹਿਬ ਹਲਕੇ 'ਚ ਬੈਠੇ ਐ, ਮਾਝੇ 'ਚ ਬੈਠੇ ਐ, ਕਿਸੇ ਇੱਕ ਦੀ ਹਿੰਮਤ ਨਹੀਂ ਕਿ ਪੈਰ ਪੱਟ ਕੇ ਜਾ ਕੇ ਅੰਮ੍ਰਿਤਪਾਲ ਸਿੰਘ ਵਾਸਤੇ ਕਹਿ ਦੇਣ ਜਿੰਦਾਬਾਦ। ਨੋ। ਕਿਉਂਕਿ ਇੱਕ ਜਿਹੜੇ ਭਾਈ ਸਾਹਿਬ ਯਾਰ ਸੱਚ ਇੱਕ ਹੋਰ, ਜਿਹੜੇ ਟਕਸਾਲ ਵਾਲੇ ਧੁੰਮਾ ਸਾਹਿਬ ਹੈ, ਉਹ ਪਤਾ ਕਿਵੇਂ, ਉਹ ਇੱਧਰ ਵੀਜ਼ੇ ਤੇ ਰਹਿ ਰਹੇ ਹੈ। ਜਿਵੇਂ ਆਪਾਂ ਫੋਰਨ ਜਾਂਦੇ ਹਾਂ ਨਾ ਵੀਜ਼ਾ ਲਵਾ ਕੇ, ਉਹ ਇੱਧਰ ਵੀਜ਼ੇ ਤੇ ਰਹਿ ਰਹੇ ਹੈ। ਤੇ ਉਹਨਾਂ ਦਾ ਵੀਜ਼ਾ ਕਹਿੰਦੇ ਉਸੇ ਵੇਲੇ ਸੈਂਟਰ ਵਾਲੇ ਕੈਂਸਲ ਕਰ ਦੇਣਗੇ ਤੇ ਉਹਨਾਂ ਨੂੰ ਆਖਣਗੇ ਪਾ ਮਿੱਤਰਾ ਬਾਰੀ ਨੂੰ ਜਹਾਜ਼ ਦੀ ਨੂੰ ਹੱਥ ਤੇ ਚੱਲ। ਇਸ ਤਰ੍ਹਾਂ ਦੇ ਬਹੁਤ ਸਾਰੇ ਬੰਦੇ ਐ ਜਿਹੜੇ ਉੱਪਰੋਂ ਜਿਨ੍ਹਾਂ ਦੇ ਲਿਬਾਸ ਪਾਇਆ ਹੋਇਆ ਪੂਹਲੇ ਵਾਂਗੂ, ਨਿਹੰਗ ਪੂਹਲੇ ਵਾਂਗੂ, ਜਿਨ੍ਹਾਂ ਦੇ ਚੋਲੇ ਪਾਏ ਹੋਏ ਐ, ਪਰ ਸਾਰੇ ਮਿੱਤਰੋ ਅੰਦਰੋਂ ਖੋਖਲੇ ਐ। ਕੋਈ ਨਹੀਂ ਚਾਹੁੰਦਾ ਕਿ ਅੰਮ੍ਰਿਤਪਾਲ ਵਰਗੇ ਸਿੰਘ ਬਾਹਰ ਆਉਣ। ਕੋਈ ਨਹੀਂ ਚਾਹੁੰਦਾ ਕਿ ਇਹਨਾਂ ਦਾ ਇਹ ਜਿਹੜਾ ਆਪਰੇਸ਼ਨ ਹੈ ਇੱਥੇ ਹੀ ਖਤਮ ਹੋਵੇ, ਅਸੀਂ ਰੋਟੀਆਂ ਕਿਵੇਂ ਸੇਕਾਂਗੇ? ਜੇ ਅੱਗ ਬੁਝ ਗਈ ਤਾਂ ਉਹਨਾਂ ਦੀਆਂ ਰੋਟੀਆਂ ਕਿਵੇਂ ਚੱਲਣਗੀਆਂ? ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਮਾਤਾ ਨੇ ਸਟਰੀਟ ਦੇ ਵਿੱਚ ਅੰਮ੍ਰਿਤਸਰ ਸਾਹਿਬ ਧਰਨਾ ਲਾਇਆ ਸੀ, ਰੋਸ ਧਰਨੇ ਤੇ ਬੈਠੇ ਸੀ, ਕਿੰਨਿਆਂ ਨੇ ਜਾ ਕੇ ਉਹਨਾਂ ਦੇ ਪੈਰ ਪੂਜੇ, ਆਖਣ ਤੁਹਾਡੇ ਨਾਲ ਹੈ ਮਾਤਾ ਜੀ। ਪਰ ਅੱਜ ਦੋਸਤੋ, ਇੱਕ ਬੰਦੇ ਨੇ ਜਾ ਕੇ ਭਾਈ ਅੰਮ੍ਰਿਤਪਾਲ ਦੀ ਮਾਤਾ ਦੇ ਨਾਲ ਖੜ੍ਹ ਕੇ ਇਹ ਨਹੀਂ ਆਖਿਆ, ਨਾ ਕਿਸੇ SGPC member ਨੇ, ਨਾ ਕਿਸੇ ਪ੍ਰਧਾਨ ਨੇ, ਨਾ ਕਿਸੇ ਜਥੇਦਾਰ ਨੇ, ਨਾ ਕਿਸੇ ਬਾਬੇ ਨੇ, 100-100 ਗੱਡੀਆਂ ਵਾਲਿਆਂ ਨੇ। ਜਿਹੜੇ ਤੁਹਾਡੀ ਦਿੱਤੀ ਹੋਈ ਕਣਕ ਤੇ ਪਲਦੇ ਆ ਮਿੱਤਰੋ, ਉਹ ਤੁਹਾਡੇ ਹੀ ਖਿਲਾਫ ਜਾ ਰਹੇ ਆ। ਜੇ ਭਾਈ ਸਾਹਿਬ ਦੇ ਹੱਕ ਚੋਂ, ਸੱਚ ਦੇ ਹੱਕ ਚੋਂ, ਤਾਂ ਸ਼ੇਅਰ ਕਰਿਓ ਮੇਰੇ ਭਰਾ। ਧੰਨਵਾਦ, ਸਤਿ ਸ਼੍ਰੀ ਅਕਾਲ।